ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ। ਬਾਈ ਆਪਾਂ ਪਹੁੰਚੇ ਅੱਜ ਕੋਟਕਪੂਰਾ ਟਰੈਕਟਰ ਮੰਡੀ ਤੇ, ਦਿਨ ਸੋਮਵਾਰ, ਤਰੀਕ ਪੱਚੀ, ਤੇ ਆਪਾਂ ਕਰਦੇ ਹਾਂ ਕੋਟਕਪੂਰਾ ਟਰੈਕਟਰ ਮੰਡੀ ਕਵਰ ਤੇ ਵਿਖਾਵਾਂਗੇ ਤੁਹਾਨੂੰ ਇੱਥੋਂ ਦਾ ਮਾਹੌਲ ਅੱਜ ਟਰੈਕਟਰਾਂ ਦਾ। ਟਰੈਕਟਰ ਘੱਟ ਆ ਤੇ ਗਾਹਕ ਬਹੁਤ ਜ਼ਿਆਦੇ ਆ। ਟਰੈਕਟਰ ਦੇ ਵਧੀਆ ਸੌਦੇ ਹੋ ਰਹੇ ਨੇ। ਵੀਡੀਓ ਕਰਦੇ ਆਪਾਂ ਕਵਰ ਤੇ ਤੁਹਾਨੂੰ ਪਹਿਲਾ ਟਰੈਕਟਰ ਵਿਖਾਉਣੇ ਆਪਾਂ ਸੋਨਾਲੀਕਾ ਪੰਜਾਹ, ਸੋਨਾਲੀਕਾ ਸੱਤ ਸੌ ਪੰਜਾਹ। ਮਾਡਲ ਦੀ ਗੱਲ ਕਰਕੇ ਮਾਡਲ ਹੈਗਾ ਦੋ ਹਜ਼ਾਰ ਇੱਕ, ਮਾਡਲ ਦੋ ਹਜ਼ਾਰ ਇੱਕ, ਸੈਂਟਰ ਗੇਅਰ, ਹਰਿਆਣਾ ਨੰਬਰ ਆਈ। ਜੇ ਬਾਈ ਦੀ ਡਿਮਾਂਡ ਦੀ ਗੱਲ ਕਰਕੇ ਦੋ ਲੱਖ ਤੇ ਤੀਹ ਹਜ਼ਾਰ ਰੁਪਏ ਬਾਈ ਦੀ ਡਿਮਾਂਡ ਆ। ਟਰੈਕਟਰ ਦੀ ਕੰਡੀਸ਼ਨ ਪੂਰੀ ਸਾਫ਼ ਆ, ਚੰਗਾ ਸਾਰਾ ਟਰੈਕਟਰ ਓਰੀਜਨਲ ਆ, ਛੇ ਚੀਰੀ ਟਰੈਕਟਰ ਹੈਗਾ, ਡਬਲ ਕਲੱਚ। ਮਗਰਲੇ ਟਾਇਰਾਂ ਦੀ ਗੱਲ ਕਰਕੇ ਮਗਰਲੇ ਟਾਇਰ ਹੈਗਾ ਜੇਕੇ ਸੋਨਾ ਨੰਬਰ ਇੱਕ, ਮੂਹਰਲੇ ਟਾਇਰ ਹੈਗਾ ਐਮਆਰਐਫ ਕੰਪਨੀ ਦੇ। ਮਗਰਲੇ ਟਾਇਰ ਹੈਗਾ ਸੱਤਰ ਤੋਂ ਅੱਸੀ ਪੈਸੇ ਤੇ ਮੂਹਰਲੇ ਟਾਇਰ ਹੈਗਾ ਪੈਂਤੀ ਤੋਂ ਚਾਲੀ ਕੁ ਪੈਸੇ ਟਾਇਰ ਹੈਗਾ ਮੂਹਰਲੇ। ਟਰੈਕਟਰ ਪੂਰਾ ਚੰਗਾ ਸਾਫ਼ ਤੇ ਸਾਰਾ ਟਰੈਕਟਰ ਓਰੀਜਨਲ ਆ। ਟਰੈਕਟਰ ਦੇਖ ਲਓ, ਟਰੈਕਟਰ ਸ਼ੀਸ਼ਰੀ ਆ। ਟਰੈਕਟਰ ਸਾਰਾ ਚੰਗਾ ਤੇ ਪੂਰਾ ਸੋਹਣਾ ਟਰੈਕਟਰ, ਮਗਰਾੜਾ ਮਗਰੂੜਾ ਦਾ ਪੂਰਾ ਸਾਫ਼ ਟਰੈਕਟਰ ਪਿਆ ਹੈਗਾ। ਟਰੈਕਟਰ ਕੰਡੀਸ਼ਨ ਵਾਲਾ ਚੈੱਕ ਕਰ ਲਓ ਵੀਰੇ। ਮਾਣ ਤਾਨ ਹੋ ਜਾਊਗਾ ਬਾਈ, ਦੋ ਲੱਖ ਤੀਹ ਹਜ਼ਾਰ ਚੋਂ ਬਾਈ ਦਾ ਮਾਣ ਤਾਨ ਕਰ ਦਾਂਗੇ। ਤੇ ਬਾਈ ਕੋਲੇ ਨਾਲ ਇੱਕ ਟਰਾਲੀ ਵੀ ਵਿਕਾਊ ਆ, ਸਿੰਪਲ ਸਾਦੀ ਟਰਾਲੀ ਗਾਡਰਾਂ ਵਾਲੀ, ਬਗੈਰ ਜੈਕ ਤੋਂ ਟਰਾਲੀ। ਤੁਸੀਂ ਵੇਖ ਲਓ, ਟਰਾਲੀ ਦੇ ਟਾਇਰ ਹੈਗੇ ਐਮਆਰਐਫ ਕੰਪਨੀ ਦੇ, ਚੰਗੇ ਬਗੈਰ ਦਾਗ ਟਾਇਰ ਹੈਗੇ, ਕੋਈ ਪੱਚ ਨਹੀਂ, ਪੂਰੀ ਸਾਫ਼ ਟਰਾਲੀ ਆ। ਜਿਹੜਾ ਬਾਈ ਦਾ ਨੰਬਰ ਆਪਾਂ ਪਾਵਾਂਗੇ ਵੀਡੀਓ ਦੇ ਵਿੱਚ। ਦੋਨੇ ਚੀਜ਼ਾਂ ਬਾਈ ਕੋਲੇ ਵਿਕਾਊ ਨੇ, ਦੋਨੇ ਚੀਜ਼ਾਂ ਬਾਈ ਕੋਲੇ ਵਿਕਾਊ ਨੇ। ਜਾਲੀ ਵਾਲਾ ਬੈੱਡ ਲੱਗਿਆ ਗਾ। ਜਿਹੜੀ ਟਰਾਲੀ ਦੀ ਡਿਮਾਂਡ ਆ ਪਚੱਤਰ ਹਜ਼ਾਰ ਰੁਪਏ ਬਾਈ ਟਰਾਲੀ ਦੀ ਡਿਮਾਂਡ ਆ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਟਰਾਲੀ ਜੇ ਲੈਣੀ ਹੋਵੇ ਤੇ ਬਾਈ ਦਾ ਆਪਾਂ ਨੰਬਰ ਪਾਵਾਂਗੇ ਵੀਡੀਓ ਦੇ ਵਿੱਚ, ਤੇ ਤੁਸੀਂ ਟਰਾਲੀ ਟਰੈਕਟਰ ਦੋਨੇ ਚੀਜ਼ਾਂ ਖਰੀਦ ਸਕਦੇ ਹੋ। ਦੋਨੇ ਚੀਜ਼ਾਂ ਚੰਗੀਆਂ ਨੇ ਤੇ ਦੋਨੇ ਨੀਲੇ ਰੰਗ ਦੀਆਂ ਨੇ, ਟਰਾਲੀ ਤੇ ਟਰੈਕਟਰ। ਬਾਈ ਦਾ ਨੰਬਰ ਪਾਵਾਂਗੇ ਵੀਡੀਓ ਦੀ ਡਾਇਰੈਕਸ਼ਨ ਵੀਡੀਓ 'ਚ ਪਾਵਾਂਗੇ ਨੰਬਰ, ਤੇ ਬਾਈ ਨਾਲ ਤੁਸੀਂ ਫੋਨ ਕਰਕੇ ਟਰਾਲੀ ਤੇ ਟਰੈਕਟਰ ਖਰੀਦ ਸਕਦੇ ਹੋ। ਇੱਕ ਹੀ ਮਾਲਕ ਕੋਲੇ ਆ ਦੋਨੇ ਚੀਜ਼ਾਂ, ਇੱਕ ਘਰੇ ਖੜੀਆਂ ਨੇ ਦੋਨੇ ਚੀਜ਼ਾਂ, ਇੱਕ ਮਾਲਕ ਦੀਆਂ ਨੇ। ਓਕੇ ਬਾਈ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਤੁਹਾਨੂੰ ਵਿਖਾਵਾਂਗੇ ਇਸ ਤੋਂ ਇਸ ਤੋਂ ਬਾਅਦ ਆਪਾਂ ਅਗਲੀ ਵੀਡੀਓ 'ਚ ਹੋਰ ਟਰੈਕਟਰ।